ਸਤਿ ਸ਼੍ਰੀ ਅਕਾਲ ਜੀ। ਆਪਾਂ ਜੀ ਆਹ Painting ਤੇ ਇੱਕ ਵਲੌਗ ਬਣਾਇਆ ਵਾ ਤੇ ਵਲੌਗ ਵਲੂਗ ਸਾਨੂੰ ਬਣਾਉਣੇ ਆਂਦਾ ਨਹੀਂ ਆ, ਤੇ ਮਾਣ ਤਾਣ ਰੱਖ ਦਿਓ ਸਾਡਾ। Raja Art Gurdaspur channel ਦਾ ਨਾਮ ਆ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਕੰਧ ਆ ਜੀ, ਇੱਥੇ ਬਣੇਗੀ ਮੂਸੇ ਵਾਲੇ ਦੀ Painting. ਬਣੇ ਰਹੋ ਵੀਡੀਓ 'ਚ।
ਲਓ ਜੀ, ਡਰਾਇੰਗ ਦਾ ਕੰਮ ਸ਼ੁਰੂ ਕਰਤਾ ਆ। ਲਗਭਗ ਅੱਧੀ ਡਰਾਇੰਗ ਹੋ ਗਈ ਆ, ਥੋੜ੍ਹਾ ਕੰਮ ਰਹਿ ਗਿਆ ਤੇ ਕਰਦੇ ਆ ਜੀ ਰੰਗ ਭਰਨਾ ਸ਼ੁਰੂ।
ਹਾਂਜੀ, ਹਾਂਜੀ। ਨਹੀਂ ਦਿਖਣ ਡਿਆ ਜੀ ਵਾਧੂ।
ਹੋ ਨੀ ਤੂੰ ਲਾ ਯਕੀਨੀ ਫਿਰੇ ਤਾੜਦੀ ਯਾਰਾਂ ਨੂੰ, ਸਾਡੇ ਤੇ ਅਸਰ ਨਹੀਂ ਕਰਦੇ ਨੈਣ ਤੇਰੇ ਹਥਿਆਰੇ। ਆਓ ਚੈਨਲਾਂ ਤੇ ਚਾਚਾ ਜੀ ਵਾਲੀ ਜੁੜ ਗਈ, ਗੱਭਰੂ ਦੇ ਨਾਲ 47 ਜੁੜ ਗਈ, ਘੱਟੋ ਘੱਟ ਸਜ਼ਾ 5 ਸਾਲ ਵੱਟ ਤੇ। ਆਓ ਗੱਭਰੂ ਤੇ ਕੇਸ ਜਿਹੜਾ ਸੱਚੇ ਦੱਸੇ, ਗੱਭਰੂ ਤੇ ਕੇਸ ਜਿਹੜਾ ਸੱਚੇ ਦੱਸੇ, ਜੱਟ ਉੱਤੇ ਕੇਸ ਜਿਹੜਾ ਸੱਚੇ ਦੱਸੇ।
ਲਓ ਜੀ, ਫੇਸ ਕਰਤਾ ਜੀ ਕੰਪਲੀਟ। ਤੇ ਬਾਕੀ ਭਾਜੀ ਵੀਡੀਓ ਨਹੀਂ ਬਣਦੀ ਇੰਨੀ ਵਧੀਆ, ਕਿਉਂਕਿ ਗਰਮੀ ਬਹੁਤ ਆ ਤੇ ਫੋਨ ਧੁੱਪੇ ਜਿਹੜਾ ਇਹਦਾ ਟੈਂਪਰੇਚਰ ਹੋ ਜਾਂਦਾ ਜ਼ਿਆਦਾ ਤੇ ਬੰਦ ਹੋ ਜਾਂਦਾ ਆਈਫੋਨ। ਤੇ ਹੁਣ ਤੁਹਾਨੂੰ ਥੋੜ੍ਹੇ ਥੋੜ੍ਹੇ ਕਲਿੱਪ ਜੋੜ ਕੇ ਦਿਖਾਵਾਂਗੇ, ਫੁੱਲ ਵੀਡੀਓ ਤੇ ਨਹੀਂ ਬਣੇਗੀ, ਕਲਿੱਪ ਜ਼ਰੂਰ ਦਿਖਾਵਾਂਗੇ ਤੁਹਾਨੂੰ ਭਾਜੀ। ਬਣੇ ਰਹੋ ਵੀਡੀਓ 'ਚ। ਕੌਣ ਆ ਫੇਰ ਬੋਲੀ?
ਸਿੱਧੂ।
ਚੱਲ ਹੁਣ ਬੋਲ ਹਾਂ ਕੁਛ, ਜਿੱਦਾਂ ਰਾਤੀ ਬੋਲੀ ਜਾਂਦੀ ਸੀ।
ਪਤਾ ਨਹੀਂ।
ਰਾਤੀ ਤੇ ਬੜੇ ਵਧੀਆ ਵਲੌਗ ਬਣਾ ਲਈ ਸੀ। ਚੱਲ ਲੈ ਆਪ ਬਣਾ ਲਾ ਤੂੰ, ਚੱਲ।
ਹਾਂ,
ਨਹੀਂ, ਉਹ ਦਿਖਾ ਨਾ ਮੂਸੇ ਵਾਲਾ।
ਆਹ।
ਕੀ ਹੈ ਇਹ?
ਸਿੱਧੂ।
ਆਹੋ ਦਿਖਾ ਆਡੀਅੰਸ ਨੂੰ, ਦੱਸ ਕੀ ਹੈ ਇਹ, ਸਾਰਾ ਕੁਝ ਸਮਝਾ।
ਸਿੱਧੂ ਹੀ ਆ।
ਸਿੱਧੂ ਸਿੱਧੂ ਹੀ ਆ।
ਅਰੇ।
ਚੱਲ ਬਸ, ਬਸ।
ਅਰੇ ਸਿੱਧੂ ਖੜਾ, ਸਿੱਧੂ ਖੜਾ। ਇਹ ਸਾਡਾ ਘਰ ਆ, ਆਹ ਇੱਥੇ ਮੇਹੜ ਖੜੀ ਆ, ਹਨਾ? ਇਹ ਹਨਾ, ਇਹ ਸਾਡੇ ਸਾਹਮਣੇ ਹਨਾ, ਇਹ ਘਰ ਦੇ ਸਾਹਮਣੇ ਇਹ ਬਣਾਉਂਦੇ ਸਿੱਧੂ ਦੀ ਫੋਟੋ। ਉਧਰੋਂ ਦਿਖਾਉਂਦੇ।
ਕੌਣ ਬਣਾਉਂਦੇ ਆ?
ਮੇਰਾ ਨਾਂ ਵੀ ਲੈ ਦੇ, ਮੈਂ ਬਣਾਈ ਆ।
ਤੇਰਾ ਨਾਮ ਕੀ?
ਮੇਰਾ ਨਾਮ ਰਾਜਾ, Raja Art Gurdaspur. ਲੈ ਦੇ ਭੈਣ ਬਣ ਕੇ ਮੇਰਾ ਨਾਮ।
ਕਹਿ ਤਾਂ ਦਿੱਤਾ ਤੂੰ।
ਕਹਿ, ਜ਼ੋਰ ਦੀ ਕਹਿ।
ਅਰੇ।
ਕਿਹਨੇ ਬਣਾਈ ਆ?
ਸਿੱਧੂ ਆ ਇਹ।
ਕਿਹਨੇ ਬਣਾਈ, ਕਿਹਨੇ?
ਮੇਰਾ ਨਾਮ ਲੈ ਦੇ। ਹਾਂ, ਕਹਿ Raja Art Gurdaspur ਕਹਿ ਦੇ।
ਕਿਹਨੇ ਬਣਾਈ ਇਹ?
ਮੈਂ।
ਤੂੰ ਬਣਾਈ ਆ?
ਹਾਂ।
ਇੱਧਰ ਮੂੰਹ ਕਰੀਂ।
ਆਓ ਟਾਵਲ ਨੀ ਸਿਰਾਂ ਤੇ ਆ ਮਾਰ ਜੱਟਾਂ ਦਾ, ਗੱਲ ਸਾਰੀ ਕਰਦੇ ਆ ਕੈਪ ਤੋਂ ਬਿਨਾ। ਜਾਂ ਤਾਂ ਘਰੇ ਬਹਿ ਕੇ ਟਾਈਮ ਪਾਸ ਕਰ ਲੈ, ਜਾਂ ਨਿਕਲੀ ਨਾ ਬਾਹਰ ਸਟਰੈਪ ਤੋਂ ਬਿਨਾ। ਆਓ ਕੀਤਾ ਜਿਸ ਸਟਰੀਟਾਂ ਨੂੰ ਐ ਰੈਪ ਕਰਦਾ, ਤੇ ਲੋੜ ਨੂੰ ਇੱਥੋਂ ਦੀ ਐ ਤਾਈ ਆਈ ਦਾ। ਆਓ ਕੱਲੇ ਕਹਿ ਨੇੜੇ ਤੇ ਸਵੇਰੇ ਮਿੱਤਰਾ, ਕੱਲੇ ਕਹਿ ਨੇੜੇ ਤੇ ਸਵੇਰੇ ਮਿੱਤਰਾ, ਵੀ ਡਾਉਣ ਵਿੱਚ ਕਿੰਨੇ ਨੀ ਤੋਂ ਜਾਈਦਾ। ਬੋਲੇ ਨੀ ਬੰਬੀਹਾ ਬੋਲੇ, ਉਹਦੀ ਕਲਮ ਚੋਂ ਪੰਨੇ ਚੱਕੀ ਆ, ਰਗੜੇ ਅੱਖ ਜਿੰਨਾ ਤੇ ਰੱਖੀ ਆ, ਕੱਲੇ ਹੀ ਫਿਰਦਾ ਸਭ ਨੂੰ ਧੱਕੀ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਆਓ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹਾਈ ਬਟਾਣਾ ਸ਼ੇਰ ਕਰੇ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਜਿਹੜੀ ਉੱਤੇ ਨੀ ਆ, ਹਿੱਕਾਂ ਉੱਤੇ ਚਾਰ ਦੀ ਰੇਂਜ ਬੱਲੀਏ। ਆਓ ਕਾਟੇਜ ਤੇ ਕਲੇਸ਼ ਦੇ ਨੀ ਜਦੋਂ ਮਰਜੀ, ਭੱਜ ਭੱਜ ਪੈਣੇ ਨਹੀਂ ਉਹ ਨਾ ਕਰਦੇ। ਓ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਕਿਉਂ ਲੱਤ ਦੀ ਗੱਲ ਬੱਲੀਏ ਨੀ, ਉਹ ਸਕੂਲ ਦਾ ਰੇਂਜ ਵਾਲੇ ਛੱਕਾ ਬੱਲੀਏ ਨੀ, ਢੇਡ ਅੱਜ ਦੀ ਚ ਕੋਈ ਨਹੀਂ ਉਹ ਤੋੜ ਜੱਟ ਦਾ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ ਕਢਾਉਂਦਾ ਮੁੰਡਾ ਚੀਕਾਂ ਬੱਲੀਏ ਨੀ, ਉਹ। ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਸੁਣਿਆ ਮੈਂ ਹੁਣ ਹੱਥ ਗਲਮੇ ਨੂੰ ਪਾਉਣ ਲੱਗੇ।
बॉल तो गुरु नानक जी के दिया हुआ है। दे तारा। अच्छा, अच्छा, हंसते हैं। बिना सोटी का ਜਾਂਦਾ ਰੇਲ ਮਾ। ਇਹੋ ਜਿਹਾ ਹੈ ਕੋਈ ਇਲਾਕਾ 'ਚ? ਪੰਜਾਬ ਸੋਨੇ ਦਾ ਚਿੜੀਆ ਹੈ। ਵਾਹ ਵੀ ਵਾਹ।
ਇੰਡਸਟਰੀ ਦੇ ਵਿੱਚ ਸਿਰਫ ਮਿਹਨਤਕਸ਼ ਬੰਦੇ ਹੋਣਗੇ, ਆ ਫੁਕਰੇ ਨਹੀਂ ਹੋਣਗੇ, ਤੁਹਾਨੂੰ ਦੱਸਾਂ ਮੈਂ। ਜਿਨ੍ਹਾਂ ਦੀ ਲਿਖਤ 'ਚ ਦਮ ਹੈ ਜਾਂ ਜਿਨ੍ਹਾਂ ਦੇ ਗਲੇ 'ਚ ਦਮ ਆ, ਇੱਥੇ ਉਹੀ ਟਿਕਣਗੇ। ਆ ਫੁਕਰਿਆਂ ਦੇ ਝੁੱਗੇ ਤੁਸੀਂ ਪਾੜ ਦਿਆ ਕਰੋਗੇ ਸਟੇਜ ਤੋਂ ਲਾ ਕੇ ਛੱਲਿਆ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਆ ਜੀ ਪਿੰਡ ਦਾਇਆ ਕਲਾਂ, ਜ਼ਿਲ੍ਹਾ ਮੋਗਾ। Painting ਬਣ ਕੇ ਤਿਆਰ ਹੋ ਗਈ ਹੈ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ Painting ਕਿੱਦਾਂ ਦੀ ਲੱਗੀ। ਤੇ ਕਰਾਨੇ ਜੀ ਤੁਹਾਡੀ, ਜਿਨ੍ਹਾਂ ਨੇ Painting ਬਣਾਈ ਆ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਨੇ ਆ ਜੀ।
ਮੈਂ ਦਵਿੰਦਰ ਸਿੰਘ, ਪਿੰਡ ਦਾਇਆ ਕਲਾਂ, ਜ਼ਿਲ੍ਹਾ ਮੋਗਾ। ਮੇਰਾ ਬੇਟਾ ਜਿਹੜਾ ਬਬਲਦੀਪ ਸਿੰਘ ਮੂਸੇਵਾਲੇ ਨੂੰ ਪਸੰਦ ਕਰਦਾ ਸੀ, ਜੋ ਕਿ ਅਸੀਂ ਘਰ ਦੇ ਬਾਹਰ ਕੰਧ ਦੇ ਉੱਤੇ ਮੂਸੇਵਾਲੇ ਦੀ Painting ਬਣਾਈ ਆ। ਆਪਾਂ ਮੂਸੇਵਾਲੇ ਦੀ ਯਾਦ ਦੇ ਵਿੱਚ ਘਰੇ ਇੱਕ Painting ਬਣਾਈ ਆ, ਬਹੁਤ ਸੋਹਣੀ Painting ਬਣਾਈ ਮੇਰੇ ਵੀਰ ਉਹਨਾਂ ਨੇ, ਜੋ ਕਿ ਮੇਰਾ ਵੀਰ Raja Gurdaspur ਤੋਂ ਇਹ Painting ਬਣਾਉਣ ਵਾਸਤੇ ਆਇਆ ਤੇ ਮੇਰੇ ਵੀਰ ਨੇ ਬਹੁਤ ਹੀ ਸੋਹਣੀ Painting ਬਣਾਈ ਆ। ਧੰਨਵਾਦ, ਸਤਿ ਸ੍ਰੀ ਅਕਾਲ।
ਲਓ ਵੀ ਮਿੱਤਰੋ, ਆਹ Painting ਜਿਹੜੀ ਆ ਆਪਾਂ ਕੱਲ੍ਹ ਬਣਾ ਕੇ ਆਏ ਸੀ ਤੇ ਕਿਸੇ ਨੇ ਸਾਨੂੰ ਘਰ ਵੀ ਨਹੀਂ ਪਹੁੰਚਣ ਦਿੱਤਾ, ਵੀ ਝਰੀਟਾਂ ਮਾਰ ਗਿਆ ਕੋਈ। ਵੀ ਯਾਰ ਇੰਨੀ ਕਾਹਲੀ ਸੀ, ਅਗਲਿਆਂ ਨੇ ਪੈਸੇ ਖਰਚੇ ਆ, ਅਗਲਿਆਂ ਦੀ ਮਰਜ਼ੀ ਆ, ਆਪਣੀ ਕੰਧ 'ਤੇ ਬਣਵਾਈ। ਤੁਸੀਂ ਵੀ ਬਣਵਾ ਲਓ ਬਾਈ ਜਿਹਦੀ ਦਿਲ ਕਰਦਾ, ਪਰ ਐਦਾਂ ਨਾ ਕਰਿਆ ਕਰੋ। ਤੁਸੀਂ ਤੁਹਾਨੂੰ ਘਰ ਵੀ ਨਹੀਂ ਪਹੁੰਚਣ ਦਿੱਤਾ। ਬਾਕੀ ਹਾਈਟ ਦੇਖ ਲਓ ਕਿ ਕਿੰਨੀ ਆ, ਕਿੰਨੀ ਹਾਈਟ 'ਤੇ ਪੰਗਾ ਲਿਆ ਕਿਸੇ ਨੇ, ਅੱਡੀਆਂ ਚੁੱਕ ਕੇ ਘਰੀਟ ਮਾਰੀ ਆ ਭਾਜੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟਾਂ 'ਚ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਸਾਡੀ Painting ਕੋਈ ਖਰਾਬ ਕਰ ਗਿਆ ਸੀ ਤੇ ਆਪਾਂ ਹਾਜ਼ਰ ਹੋ ਗਏ ਹਾਂ ਜੀ Painting ਤੇ ਦੁਬਾਰਾ। ਥੋੜਾ ਪਿੱਛੇ ਹੋ ਕੇ ਦੱਸਿਓ। ਆਹ ਦੇਖੋ ਜੀ, ਅੱਡੀਆਂ ਚੁੱਕ ਕੇ ਵੀ ਹੱਥ ਨਹੀਂ ਪਹੁੰਚਦਾ ਜਿੱਥੇ ਕੋਈ ਖਰਾਬ ਕਰਕੇ ਗਿਆ, ਉਹ ਨੱਕ ਤੇ ਕਿਸੇ ਨੇ ਖਰਾਬ ਕੀਤੀ ਸੀ। ਤੇ ਆਪਾਂ ਹਾਜ਼ਰ ਹੋ ਗਏ ਹਾਂ ਜੀ ਸੇਵਾ ਤੇ ਫੇਰ, ਤੇ Painting ਜਲਦੀ ਆਪਾਂ ਠੀਕ ਕਰਕੇ ਦੇਵਾਂਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਠੀਕ ਕਰਕੇ। ਓਕੇ। ਆਹ ਫੋਟੋ ਜੀ ਕੋਈ ਖਰਾਬ ਕਰ ਗਿਆ ਸੀ ਇੱਥੋਂ ਨੱਕ ਤੋਂ ਤੇ ਥੋੜੀਆਂ ਇੱਥੇ ਝਰੀਟਾਂ ਜਿਹੀਆਂ ਲਾ ਗਿਆ ਸੀ, ਉਹ ਆਪਾਂ ਦੁਬਾਰਾ ਆ ਕੇ ਰਿਪੇਅਰ ਕਰਤੀ ਆ। ਤੇ ਉਸ ਤੋਂ ਬਾਅਦ ਭਾਜੀ ਉਹਨਾਂ ਨੇ ਜੀ ਆ ਲੀਰਾਂ ਦੂਰ ਰਹਿਣ ਲਿਖਵਾਇਆ ਆ। ਤੇ ਨਾਲ ਭਾਜੀ ਉਹਨਾਂ ਨੇ ਜਿਹੜੇ ਜਦੋਂ Painting ਖਰਾਬ ਹੋਈ ਸੀ ਖੜੇ ਪੈਰ ਉਹਨਾਂ ਨੇ ਕੈਮਰੇ ਲਵਾਏ ਆ ਜੀ। ਕੈਮਰੇ ਦਿਖਾ ਦਿਓ ਜ਼ੂਮ ਕਰਕੇ। ਤੇ ਬਾਕੀ ਕਰਵਾਉਂਦੇ ਆ ਜੀ ਤੁਹਾਡੀ ਭਾਜੀ ਹੁਣਾਂ ਨਾਲ ਗੱਲਬਾਤ।
ਬਾਈ ਜੀ, ਅਸੀਂ ਸਿੱਧੂ ਮੂਸੇਵਾਲੇ ਦੀ ਫੋਟੋ ਬਣਾਈ ਸੀ, ਜੋ ਕਿ ਇਸ ਨਾਲ ਕੋਈ ਛੇੜਛਾੜ ਕਰ ਗਿਆ, ਗਲਤ ਅਨਸਰ ਇਹਦੀ ਛੇੜਛਾੜ ਕਰਕੇ ਇਹਨੂੰ ਖਰਾਬ ਕਰਕੇ ਫੋਟੋ ਨੂੰ। ਮੇਰਾ ਵੀਰ Raja ਦੁਬਾਰਾ ਗੁਰਦਾਸਪੁਰ ਤੋਂ ਇਹ ਫੋਟੋ ਠੀਕ ਕਰਨ ਵਾਸਤੇ ਆਇਆ ਤੇ ਇਹਨਾਂ ਨੇ ਫੋਟੋ ਦੁਬਾਰਾ ਠੀਕ ਕੀਤੀ ਆ। ਜੇ ਸਾਨੂੰ ਉਹਨਾਂ ਅਨਸਰਾਂ ਦਾ ਪਤਾ ਲੱਗ ਗਿਆ, ਉਹਨਾਂ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਸਾਨੂੰ ਕੈਮਰੇ ਵੀ ਲਵਾਉਣੇ ਪਏ ਆ, ਜੋ ਕਿ ਅਸੀਂ ਇਹ ਕੈਮਰੇ ਵੀ ਲਵਾਏ ਆ।